ਕਾਂਤਾ ਜੀ ਗਾਣਾ ਸੁਣਾਉਣ ਲੱਗੇ, ਸੁਣਾਇਓ ਕਾਂਤਾ ਜੀ ਗਾਣਾ।
Thank you ਜੀ, ਧੰਨਵਾਦ। ਪੱਪੀ ਲੈ ਗਿਆ ਤਾਂ ਮੁੰਡਾ ਮੇਰੀ ਗੱਲ ਦਾ, ਤੇਰੀ ਉੱਤੇ ਰਹਿੰਦਾ ਪੈਨੂੰ ਲੈ ਗਿਆ। ਭਾਰਤ ਮੇਰਾ ਮੁੰਡਾ ਜੱਗ ਜੱਗਿਆ, ਪਹਾੜ ਤੇ ਨੀ ਮੇਰਾ ਮੇਰਾ ਪਿਆਰ ਲੱਗਦਾ। ਖੰਨੇ ਵਾਲਾ ਦੇਖੇ ਤੇਰਾ ਦੱਸੀ ਗੈ ਗਿਆ, ਪੈਂਚਰ ਲਵਾਈ ਫੇਰਦਾ। ਤੇਰੀ ਉੱਤੇ ਅੱਖਾਂ ਵੱਲ ਬੈਣ ਕੁੜੀਏ, ਤੇਰੇ ਉੱਤੇ ਮੁੰਡਾ ਮੇਰਾ ਲੱਭ ਜੂ ਗਿਆ।
ਧੰਨਵਾਦ ਜੀ ਕਹਿੰਦੇ।
Thank you ਜੀ, ਧੰਨਵਾਦ। ਵੋਟਾਂ ਜੀ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਲਾਈਕ ਕਰੋ।
ਲਾਈਕ ਮਰਕੀ ਦਾਓ।
ਲੋ ਜੀ, ਮਾਰਨਿੰਗ ਹੋ ਗਈ ਗੁੱਡ। ਤੇ ਆ ਬੀਬੀ ਅੱਜ ਸਾਡੀ ਆਪਦੇ ਪਿੰਡ ਚੱਲੀ ਆ। ਕੀ ਪ੍ਰੋਗਰਾਮ ਹੈ ਬੀਬੀ?
ਅਖੰਡ ਪਾਠ ਭੋਗ।
ਕਿੰਨਾ ਦੇ ਘਰੇ?
ਲੈ।
ਹੈ, ਦੱਸ ਦੇ।
ਭਾਈ ਦੇ ਘਰੇ।
ਭਾਈ ਦੇ ਘਰੇ ਕੀ ਕੀ ਚੱਲਦਾ ਹੋਊ ਉੱਥੇ ਫਿਰ ਖਾਣ ਪੀਣ?
ਮੈਨੂੰ ਕੀ ਪਤਾ, ਤੂੰ ਆ ਮੈਂ ਵੀਡੀਓ ਬਣਾਉਣਾ ਵਾ, ਮੈਨੂੰ ਪਤਾ ਨਹੀਂ ਕਿਤੇ। ਤੇ ਉਹੀ ਤੂੰ ਕਮਲ ਕੁੱਟਣਾ ਇਹਨਾਂ ਰਿਸ਼ਤੇਦਾਰੀਆਂ 'ਚ।
ਤੇ ਕਿੰਨੇ ਵਜੇ ਜਾਣਾ? ਆਹੀ ਕੱਪੜੇ ਪਾ ਜੀ, ਨਵਿਆਂ ਨੂੰ ਕੀ ਆ। ਲੋ ਜੀ, ਬੀਬੀ ਨੇ ਚਲਾਤਾ ਪਕੌੜਿਆਂ ਤੇ ਹੜੰਬਾ, ਹੁਣ ਹੱਸੀ ਜਾਂਦੀ ਆ।
ਤੁਸੀਂ ਆ ਜਾਓ।
ਤੁਸੀਂ ਆ ਜਾਓ, ਕਹਿ ਦੇ ਬੀਬੀ।
ਕਿਹਨੂੰ?
ਬਾਈ ਨੂੰ, ਜਿਹੜੇ ਦੇਖਦੇ ਨੇਗੇ।
ਲੈ।
ਕਹਿ ਦੇ।
ਕੀ ਕਹਿਣਾ?
ਕਹਿ ਤੁਸੀਂ ਆ ਜਾਓ, ਅਸੀਂ ਖਾ ਕੀ?
ਤੇਰੀ ਮੰਮੀ ਨੂੰ ਕਹਿੰਦੀ ਆ ਮੈਂ ਤਾਂ, ਡੈਡੀ ਨੂੰ।
ਹਾਂ।
ਵੀ ਤੁਹਾਨੂੰ
ਤੂੰ ਖਾ ਲੈ, ਤੂੰ ਖਾ ਲੈ। ਹੈਂ?
ਖਾਏ ਨੇ ਚਾਰ।
ਦੱਸ ਦੇ ਦੂਗੇ ਮੈਂ ਖਾ ਲਏ।
ਖਾਣੇ ਸੀਗੇ ਉਹਦੇ ਦੋ ਚਾਰ।
ਲੋ ਜੀ, ਅੱਜ ਨਹੀਂ ਟਲਦੇ। ਹੂ ਹੂ ਹੂ। ਅੱਜ ਗੇੜਿਆਂ ਦੀ ਬਹਿ ਬਹਿ ਕਰਾਣੀ। ਦੇਖੋ, ਚਿੱਲ ਮੋਡ ਚੱਲਦਾ ਆ ਓਨਲੀ। ਕਿਉਂ ਵੀ ਇਸ ਕਰੋ ਜੀ ਚੈੱਕ।
ਹਾਂਜੀ।
ਓਕੇ ਰਿਪੋਰਟ।
ਕਿਉਂਕਿ ਅੱਖਾਂ 'ਚ ਮੱਛਰ ਆ ਗਿਆ ਯਾਰ ਮੇਰੇ 'ਚ, ਕੱਢ ਲਈਏ ਜਾਂ ਬਾਅਦ 'ਚੋਂ ਕੱਢਦੇ ਆ?
ਦੇਖੋ ਜੀ, ਪੂਰਾ ਪੂਰਾ ਚੱਲਦਾ ਜੀ ਪ੍ਰੋਗਰਾਮ।
ਏਟੀ ਬਲੌਗ।
ਚਾ ਚਾ ਵਿੱਚ ਭਜਾ ਬਾਹਲੀ ਲਈ, ਆ ਤੋੜ ਲਿਆ ਯਾਰਾਂ ਨੇ।
ਦਿਖਾਈ।
ਆਹ ਦੇ ਮੂਹਰੋਂ ਟੁੱਟ ਗਿਆ।
ਕਦੋਂ?
ਆਹ ਦੇਖ, ਜਦੋਂ ਸਿੱਟਿਆ ਉੱਥੇ ਜਿਹੜਾ ਤੈਂ ਪਏ ਵਾਲੇ ਉੱਥੇ। ਤੇ ਹੁਣ ਸਾਨੂੰ ਹੁਣ ਇਹ ਤੋਂ ਵੱਧ ਤੋਂ ਵੱਧ ਦੇਖੋ ਤੇ ਵਲੌਗ ਤੇ 100 ਰੁਪਿਆ ਪਾਓ, ਕੋਈ ਸਕੈਨਰ ਪਾਉਂਦੇ ਆ ਤੁਹਾਨੂੰ।
ਆਹ ਕਿੱਥੇ
ਫੋਨ ਲਗਾ ਲਈ। ਤੇ ਬਾਕੀ ਕਰੋ ਚੈੱਕ ਜੀ, ਲਾਹਾ ਪੂਰਾ ਲੈਣਾ ਇਹਦਾ। ਉਹ ਤੇਰੀ, 14 ਤਰੀਕ ਤੱਕ ਲਾਹਾ ਪੂਰਾ ਲੈਣਾ। ਕੰਮ ਜੈਂਗੂ ਹੈ ਫਿਰ ਸਾਰਿਆਂ ਨੂੰ। ਤੇ ਅੱਜ ਸਰਪੰਚ ਅੰਕਲ ਨੇ ਸਕੂਟਰੀ ਦੇ ਦਿੱਤੀ ਆਪਣੀ ਸਾਨੂੰ। ਆਹ ਦੇ ਕਹਿੰਦਾ ਦੋ ਜਿੰਨੇ ਗੇੜੇ ਦੇ ਹੁੰਦੇ ਨੇ।
ਪ੍ਰਚਾਰ ਕਰਨਾ ਵੋਟਾਂ ਦਾ ਜੀ।
ਵੋਟਾਂ ਦਾ ਪ੍ਰਚਾਰ ਕਰਨਾ ਤੇ ਮੂਹਰੇ ਪੋਸਟਰ ਟੰਗੇ, ਪੋਸਟਰ ਸਿੱਟਦੇ ਫਿਰਦੇ ਆ ਜੀ। ਤੇ ਲਾਹਾ ਅਸੀਂ ਪੂਰਾ ਲਿਆ ਸਕੂਟਰੀ ਦਾ। ਇੱਕ ਹੈ ਬੈਟਰੀ ਵਾਲੀ ਹੈ, ਦੇਖੋ ਜੀ।
ਸ਼ਾਮ ਨੂੰ ਫਿਰ ਚਿਕਨ ਖਾਊਗਾ ਸਰਪੰਚ।
ਬੱਸ ਕਰਾਈ ਪਈ ਆ ਸਕੂਟਰੀ ਦੀ ਬੱਸ।
ਕਿੰਨੇ ਗੇੜੇ ਦੇ ਦੇਣਗੇ ਭਾਰਤ? 25?
ਮੈਂ ਸਵੇਰ ਦਾ ਹੀ ਲੱਗਿਆ ਹੋਇਆ, ਸਹੁੰ ਲੱਗੇ।
25 ਵਾਲਾ ਮੇਰੇ ਨਾਲ ਦਾ ਤੂੰ ਆਪਣਾ ਆੜੀ ਬੈਠਾ ਉਹਦੇ।
ਆਹ ਨਹੀਂ, ਮੂੰਗਫਲੀ ਵਾਲਾ ਬੈਠਾ, ਕਰਦੇ ਹੈਲੋ ਕਰਦੇ।
ਓਕੇ, ਹੋਰ ਸੁਣਾਓ, ਠੀਕ ਹੋ ਸਾਰੇ? ਅੱਜ ਚਿੱਲ ਮੋਡ ਚੱਲਦਾ ਆ only. Have a nice day, but for situation find definition
Is that get
in home for situation find of a battery scooter very very low.
of a battery scootery Then we will come off ਖੇੜੇ ਵਾਲਾ ਸ਼ਾਪ।
ਆਹ ਦੇ ਖੇੜੇ ਵਾਲੇ ਦੀ ਦੁਕਾਨ ਦੇਖ ਲਓ ਜੀ। ਤੇ ਬਾਕੀ ਅੱਜ ਦੋਨਾਂ ਨੇ ਅੱਜ ਝੂਠ ਨਾ ਬੋਲੀ, ਸੱਚ ਦੱਸ ਦੇ, ਦੋਨਾਂ ਨੇ ਦੋ ਦੋ ਬਰੈਗੇ ਸਿੱਟੇ ਨੇ ਅੱਜ ਅੰਦਰ।
We will go making. ਕੋਈ ਸੌ ਅਸੀਂ ਤਾਂ ਇਹੋ ਜਿਹੇ ਫੁੱਦੂ ਕੰਮ ਕਰਦੇ ਹੀ ਨਹੀਂ।
ਅਸੀਂ ਅਜੇ ਫੁੱਦੂ ਕੰਮ ਨਹੀਂ ਕਰਦੇ। ਤੇ ਬਾਕੀ ਸਰਪੰਚ ਅੰਕਲ ਜਿੰਦਾਬਾਦ, ਬੈਟਰੀ ਸਕੂਟਰੀ ਓਕੇ ਡਨ। ਇੱਥੋਂ ਹੁਣ ਚੱਕਣੇ ਅੱਜ ਬਰਗਰ ਵੀ ਚੱਲਣੇ ਅੱਜ, ਪੇਟੀਆਂ ਦੇ ਪੇਟੀਆਂ ਬਰਗਰ ਦੀ। ਆਹ ਦੇ ਤੇਰੇ ਸਾਹਮਣੇ ਲੈ ਕੇ ਚੱਲੇ ਆ। ਫੜ ਫੜ ਫੜੀ।
ਸਰਪੰਚ ਅੰਕਲ ਨੇ ਗਿਆ।
ਚੱਲਣੇ ਆਗੇ, ਕਰੋ ਚੈੱਕ।
ਪੇਟੀ ਲੈ ਗਿਆ ਪੇਟੀ।
ਆਹ ਤੇ ਪੇਟੀ ਤੇਰੀ ਵਾਲੀ ਹੈਗੀ ਰਹਿ ਗਈ ਆ, ਉਹ ਹਲੇ ਜਦੋਂ ਲੱਗ ਗਏ ਜਦੀ ਦੇਣਾ।
ਮੇਰੇ ਕੋਲ ਜਗ੍ਹਾ ਨਹੀਂ ਹੈ, ਉਹ ਭਾਂਡੇ ਨਹੀਂ ਰੱਖਣ ਨੂੰ।
ਇਹ ਕਹਿੰਦਾ ਹਾਂ, ਕਹਿੰਦਾ ਜੀ ਪੇਟੀ ਦੇ ਕੇ ਨਹੀਂ ਆਉਣੀ, ਕਹਿੰਦਾ ਆਏਗਾ ਕਿ ਲਿਆਉਂਦੇ।
ਨਹੀਂ ਨਹੀਂ, ਪੇਟੀ ਉਹ ਖਾਲੀ ਹੋ ਜਾਵੇ ਜਦੀ ਦੇਣਾ। ਤੇ ਆਪਣਾ ਕੀ ਕਹਿੰਦੇ ਆ, ਅੱਜ ਹੀ ਬਰਗਰ ਚੱਲਣੇ ਆਗੇ ਧਰਮਸ਼ਾਲਾ 'ਚ। ਤੇ ਜੱਸੂ ਉਹਨਾਂ ਦਾ ਸਾਰਾ ਹੀ ਟੱਬਰ ਉੱਥੇ ਪਹੁੰਚਿਆ ਹੋਇਆ। ਬਰਗਰ ਇੰਨੇ ਚਲੇ ਗਏ, ਗਗਨ ਹੱਥ ਖੜੇ ਕਰ ਗਿਆ। ਹੱਥ ਖੜੇ ਕਰਕੇ ਤਾਂ ਦਿਖਾ ਦੇ। ਹੱਥ ਖੜੇ ਕਰ ਗਿਆ ਜੀ, ਬਸ ਹੋ ਗਈ।
ਸ਼ੁਰੂ ਕਰਿਆ।
ਪ੍ਰਵਾਸੀ ਮਜ਼ਦੂਰ ਦਾਰੂ ਮੰਗਦਾ, ਕਹਿੰਦਾ ਮੈਨੂੰ ਦਾਰੂ ਦਿਓ ਪੀਣ ਨੂੰ।
ਤੇਰੇ ਵਲੌਗਾਂ ਨੇ ਛਿੱਤਰ ਪਵਾ ਦੇਣੇ ਆ, ਉਹਨੂੰ ਦੱਸੀ ਜਾਂਦਾ।
ਨਹੀਂ, ਫੋਟੋ ਨਹੀਂ ਲਿਆ ਦਿੰਦੇ ਆਪਾਂ, ਫਿਰ ਪ੍ਰਮੋਸ਼ਨ ਹੋ ਜੂ ਤੁਹਾਡੀ। ਪ੍ਰਮੋਸ਼ਨ ਨਹੀਂ ਕਰਨੀ, ਪੈਸੇ ਲੈ ਕੇ ਕਰਾਂਗੇ ਭਾਈ। ਬਾਕੀ ਤੁਸੀਂ ਬਾਈ ਨਾਲ ਕੰਟੈਕਟ ਕਰੋ, ਬਰਗਰ ਬਹੁਤ ਵਧੀਆ ਬਣਾਉਂਦਾ। ਕੰਟੈਕਟ ਨੰਬਰ ਪਾ ਦਾਂਗੇ, ਬੋਲ ਦੇ ਨੰਬਰ ਤੇਰਾ ਓਏ।
ਆਹ ਲਿਖਿਆ।
ਹਾਂ ਲੋ ਜੀ, ਪੜ੍ਹ ਲਓ ਨੰਬਰ ਇਹਦਾ, 77107 074 66।
7467।
07466, ਸਹੀ, ਮੈਂ ਵੀ ਸਹੀ ਬੋਲਿਆ। ਆਹ ਦੇ ਉਖਲ ਪੁੱਤ ਨਾ ਜੰਮੀ ਧੀ ਕੰਨੀ ਚੰਗੀ।
ਇਹ ਤੇਰੇ ਤੋਂ ਲੱਗਦਾ ਤਿੰਨ ਕਾਲਜ ਬਦਲਦੇ ਵੀਰੇ, ਇੱਕ ਚ ਟਿਕੇ ਹੋਏ ਆ।
ਲੋ ਜੀ, ਬਰਗਰ ਚੱਕ ਲਏ ਤੇ ਹੁਣ ਚੱਲੇ ਆ ਬਰਗਰ ਵੰਡਣ। ਚੱਲੀ। ਹਾਂ ਪੁੱਤ, 30 ਰਹਿ ਗਏ। ਓਕੇ, ਚੱਲ ਤੂੰ ਹੈਡਫੋਨ ਪਿੱਛੇ ਲਾ, ਔਨ ਕਰਿਆ।
ਅੱਛਾ, ਔਨ ਕਰਿਆ ਹੋਇਆ। ਲੋ ਜੀ, ਮੈਂ ਤੇ ਭਾਰਤ ਸਿਆੜ।
ਅਸੀਂ ਚੱਲੇ ਆਂ ਜੀ ਹੁਣ, ਬਰਗਰ ਰਹਿ ਗਏ ਤੇ ਹੁਣ ਬਰਗਰ ਹੀ ਵੰਡ ਕੇ
ਤੇ ਫੇਰ
ਫੇਰ ਹੀ ਦੋ ਦੋ ਫੇਰ ਆਪਦੇ ਸਿੱਟਾਂਗੇ ਅੰਦਰ।
ਇਹ ਆ ਜੀ ਭਾਰਤ ਸਿਆੜ ਤੇ ਬਲੌਗਰ ਬਾਈ ਉਹਨਾਂ ਦਾ ਖਤਮ ਹੋ ਗਿਆ।
ਇਹ ਸੌਰਵ ਜੋਸ਼ੀ ਉਹਨਾਂ ਨੂੰ ਫੇਲ ਕਰਨ ਨੂੰ ਫਿਰਦੇ ਨੇ।
ਹਾਂਜੀ।
ਤੇ ਕਰਾਂਗੇ ਵੀ, ਤੇ ਕਰਾਂਗੇ ਵੀ, ਜੱਸੂ ਦੱਸ ਦੇ ਕਿ ਕਰਾਂਗੇ ਵੀ।
ਪਰ ਹੋਣੇ ਨਹੀਂ। ਕਰੇ ਹੀ ਹੋਏ ਨੇ ਭਰਾਵਾ, ਆਪਾਂ ਨਜ਼ਾਰੇ ਲੈ ਰਹੇ ਨੇ ਜ਼ਿੰਦਗੀ ਦੇ ਇਸ ਟਾਈਮ ਪੂਰੇ।
ਲੋ ਜੀ, ਬਰਗਰ ਵੱਧ ਗਏ ਸੀਗੇ ਤੇ ਹੁਣ ਗਰਾਊਂਡ 'ਚ ਆਪਣੇ ਬੰਦੇ ਕ੍ਰਿਕਟ ਖੇਡਦੇ ਹੁੰਦੇ ਨੇ ਯਾਰ ਦੋਸਤ, ਤੇ ਆਪਾਂ ਵੀ ਕ੍ਰਿਕਟ ਖੇਡਦੇ ਨੇ, ਸੱਚ ਤਾਂ ਦੱਸਣਾ ਭੁੱਲ ਗਏ। ਕਿਉਂ ਜਸਵੰਤ?
ਹਾਂਜੀ, ਹਾਂਜੀ।
ਤੇ ਫਿਰ ਇਹ ਕਿ ਵੀ ਚੱਲ ਆਪਣੇ ਬੰਦੇ ਨੇਗੇ। ਆਹ ਦੇ ਬਰਗਰ, ਤੇ ਹੁਣ ਅਸੀਂ ਗਰਾਊਂਡ 'ਚ ਬਰਗਰ ਦੇਣ ਚੱਲੇ ਆ ਜੀ। ਬਾਕੀ ਆਹ ਦੇ ਜੀ ਪਾਲਾ ਸਿਆੜ ਖੜਾ ਜੀ, ਪਾਲੇ ਨੂੰ ਬਰਗਰ ਬਹੁਤ ਕਰਦੇ ਆ।
ਚੱਲੇ ਆ ਜੀ, ਜਾ ਰਹੇ ਰਾਸਤੇ 'ਚ ਪਹੁੰਚਣ ਵਾਲੇ। ਕਿਉਂ ਵੀ ਜੱਸੂ ਕੋ ਕਹਿਣਾ ਚਾਹੂੰਗੇ?
ਬਹੁਤ ਨਹੀਂ ਜੀ, ਅੱਜ ਬਰਗਰ
ਜੱਸੂ ਦੇ ਪਾਪਾ ਬਰਗਰ ਬਹੁਤ ਖਾਂਦੇ ਨੇ, ਚੀਪੜਦੇ ਨੇ ਬਰਗਰ ਉਹਨਾਂ ਨੂੰ ਵੀ ਦੇਣਾ। ਲੋ ਜੀ, ਗੇੜਿਆਂ ਦਾ ਕਹਿਰ ਹੋਇਆ ਪਿਆ, ਗੇੜੇ ਕੱਢ ਕੱਢ ਬੱਸ ਕਰਾਤੀ ਅੱਜ। ਬੈਟਰੀ ਦੇਖੋ ਈ ਤੇ ਆ ਗਈ। ਕਹਿੰਦੇ ਅੱਜ ਮੁੰਡਿਆਂ ਨੇ ਕਹਿੰਦੇ ਸਾਡਾ ਤੇ ਕੰਮ ਜੈਂਗੋ ਹੋਇਆ ਪਿਆ ਜੀ ਪੂਰਾ।
ਮੂੰਗਫਲੀ ਵਾਲਾ ਬਾਈ ਆੜੀ ਸਾਡਾ ਲਾਵਾ
ਤੇ ਚੱਲ ਗੇੜੇ ਗੂੜੇ ਪੂਰੇ ਕੱਢ ਲਏ।
ਜੈਂਗੋ ਜੈਂਗੋ ਕੰਮ ਹੋਇਆ ਪਿਆ ਜੀ, ਜੈਂਗੋ।
ਇਹਦੀ ਵੋਟ ਐਂਡ ਸਪੋਰਟ ਅਸੈਲੀ ਵੀ ਨਹੀਂ ਲੱਗੇ ਨੇ ਵੋਟ ਲਾਉਣ। ਤੇ ਓਕੇ ਹੋਇਆ ਪਿਆ ਜੀ ਪੂਰਾ। ਬਾਕੀ ਜੱਸੂ ਦੱਸ ਕੁਛ।
ਓਕੇ ਆ ਜੀ, ਫੁੱਲ ਸਪੋਰਟ ਆ। ਕਿਉਂਕਿ ਦੋ ਬਰਗਰ ਖਾਦੇ ਨੇ ਇਹਨੇ, ਦੋ ਬਰਗਰ ਖਾਦੇ ਨੇ ਫ੍ਰੀ ਦੇ ਬਾਈ।
ਅੱਜ ਮਰੈਗੇ ਬਾਹਲੇ ਖਿੰਡ ਗਏ ਅੱਜ।
ਤੁਸੀਂ ਬਾਈ ਇੰਨੇ ਆ ਲਾ ਵੋਟ ਪੱਕੀ ਬਸ ਫਿਰ ਦੋ ਹੋਰ ਖਵਾ ਦੇ, ਵੋਟ ਪੱਕੀ ਆ।
ਠੀਕ ਹੈ ਜੀ, ਦੋ ਚੱਲ ਦੋ ਹੋਰ ਸਿੱਟਣੇ ਹੀ ਅੱਜ ਫ੍ਰੀ ਦਾ ਹੀ ਆ। ਬਸ ਪੱਕਾ, ਬਸ ਠੀਕ ਹੈ ਜੀ, ਦੋ ਇਹਨੂੰ ਹੋਰ ਖਵਾ ਕੇ ਵੋਟ ਪੱਕੀ।
ਹਾਂ ਲੈ ਬਰਗਰ
ਤੇ ਬਾਕੀ ਸਕੂਟਰੀ ਦੇਖੋ, ਬੈਟਰੀ ਜੈਂਗੂ ਕੰਮ ਹੋਇਆ ਪਿਆ ਪੂਰਾ।
ਠੀਕ।
ਲੋ ਜੀ, ਕਹਿੰਦੇ ਮੁੰਡਿਆਂ ਤੋਂ ਰਿਹਾ ਨਹੀਂ ਗਿਆ, ਪਿੰਡ 'ਚ ਗੇੜੇ ਕੱਢ ਕੱਢ ਥੱਕ ਗਏ ਤੇ ਹੁਣ ਲਓ ਕਿਉਂ ਜੱਸੂ ਜੈਂਗੂ ਕੰਮ ਮਲਾਓ ਚੱਲਿਆ, ਮਲਾਓ ਚੱਲੇ ਜੀ।
ਜੈਂਗੋ ਜੈਂਗੋ ਹੋਇਆ ਪਿਆ ਕੰਮ।
ਹੁਣ 2500 ਰੁਪਇਆ ਖਰਾਬ ਕਰਨੇ, ਕਿਉਂਕਿ ਮੇਰਾ ਫੋਨ ਜਿਹੜਾ ਪਹਿਲਾਂ ਸੀਗਾ ਉਹ ਟੁੱਟ ਗਿਆ ਤੇ ਜੱਸੂ ਵਾਲਾ ਫੋਨ ਸੀ ਜਿਹੜਾ ਪਹਿਲਾਂ ਉਹ ਮੈਂ ਰੱਖ ਲਿਆ ਸੀਗਾ ਤੇ ਪੁਰਾਣਾ ਸੀ ਉਹ ਨਾ ਜਿਹੜਾ ਸੀ ਉਹ ਓਪੋ ਵਾਲਾ। ਤੇ ਹੁਣ ਮੇਰਾ ਜਿਹੜਾ ਸੈਮਸੰਗ ਵਾਲਾ ਸੀ ਉਹ ਇਹਨੂੰ ਲੋੜ ਸੀ ਥੋੜੀ ਜਿਹੀ ਤੇ ਇਹਨੇ ਸਹੀ ਕਰਾ ਲਿਆ। ਹੁਣ ਇਹਨੂੰ ਦਾਨ ਕਰ ਦੇਣਾ ਕੀਤਾ ਯਾਰ, 18,000 ਰੁਪਇਆ ਖੂਹ ਖਾਤੇ ਪਾਤਾ ਪਹਿਲਾਂ।
ਪਹਿਲਾਂ ਮੈਂ 12,000 ਦਾਨ ਕਰ
ਭੈਣ ਦੀ ਮੈਂ ਤਾਂ
ਵੇਖ ਤੂੰ ਸਾਲਿਆ ਕਿੰਨਾ ਚਲਾਇਆ ਮਦਰਬੋਰਡ ਤੱਕ ਤਾਂ ਉਹਦੀ
ਤੇ ਬਾਕੀ ਹੁਣ ਕੰਮ ਜੈਂਗੂ ਜੈਂਗੂ ਹੋਇਆ ਪਿਆ ਵਾ, ਤੇ ਹੁਣ ਚੱਲੇ ਆ। ਬਾਕੀ ਦਿਖਾ ਵੀ ਦਿੰਦੇ, ਰਸਤਾ ਵੀ ਚੈੱਕ ਕਰਾਉਂਦੇ ਆ, ਇਹੋ ਜਿਹੀ ਡਰਨ ਵਾਲੀ ਗੱਲ ਨਹੀਂ ਹੈਗੀ ਕੋਈ। ਆਹ ਦੇਖੋ ਰਸਤਾ ਚੈੱਕ ਕਰੋ, ਚੈੱਕ ਰਸਤਾ।
ਜੈਂਗੋ ਕੰਮ ਹੋਇਆ ਪਿਆ।
ਤੇ ਅਸੀਂ ਉਹਦਾ ਮੇਰਾ ਇੰਨੀ ਜ਼ਿਆਦਾ ਦੂਰੀ ਸੀ। ਜੱਸੂ ਕਿਉਂ ਸਹੀ ਹੈ ਗੱਲ ਇਹ ਓਏ ਪੰਤ ਵਾਲਿਆ?
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਆ। ਬਹੁਤ ਸਾਡੇ ਭਾਰਤ ਸਿਆਣ ਥੋੜਾ ਜਿਹਾ ਵਿੱਚ ਜੇ ਹੋ ਗਿਆ ਸੀ, ਪਰ ਆਪਾਂ ਹੋਣ ਨਹੀਂ ਦਿੱਤਾ, ਫਿਰ ਲੋਡ ਕਰ ਲਿਆ ਜੀ ਭਾਰਤ ਸਿਆਣ।
ਹਾਂ, ਆਹ ਰੋਡ ਹੋ ਗਈ ਫੇਰ ਕੰਮ ਜੈਂਗੂ ਜੈਂਗੂ ਫੇਰ ਹੋ ਗਿਆ।
ਹਾਂ, ਕੇਰਾਂ ਹੋ ਗਿਆ ਜੀ ਖਰਾਬ।
ਹਾਂ
ਚਲੋ ਕੋਈ ਗੱਲ ਨਹੀਂ, ਕੁੜੀਆਂ ਦਾ ਕੰਮ ਹੀ ਹੋ ਗਈ
ਓਕੇ, ਫਿਰ ਕਰਦੇ ਆ ਸਕੂਟਰੀ ਚਲਾ ਲਈ। ਲਵ you ਸਾਰਿਆਂ ਨੂੰ। ਜੱਸੂ ਕਹਦੇ ਕਹਦੇ ਲਵ ਜੀ।
ਹੈ।
ਕਹਿੰਦੇ ਮੁੰਡੇ ਅੱਜ ਪੂਰੇ ਘੜੇਲ ਹੋਏ ਫਿਰਦੇ ਨੇ,
ਜੈਂਗੋ ਕੰਮ ਹੋਇਆ ਪਿਆ ਜੀ, ਜੈਂਗੋ।
ਜੈਂਗੂ ਅੱਜ ਪੂਰਾ।
ਅੱਜ ਧਾਮੀ ਹੈ ਨਹੀਂਗਾ, ਮੁੱਛਾਂ ਮਰੋੜ ਧਾਮੀ ਜੀ।
ਹਾਂਜੀ, ਅੱਜ ਮੁੱਛ ਦੀ ਮਰੋੜਨੀ, ਅੱਜ ਧਾਮੀ ਨਹੀਂ ਹੈਗਾ ਜੀ। ਧਾਮੀਆਂ ਨੂੰ ਗੰਦੇ ਕੰਮ ਉਹ ਹੀ ਛੱਡਤਾ ਅਸੀਂ ਆਪਦੇ ਖਹਿੜਾ ਹਟਤਾ ਜੀ, ਹੁਣ ਅਸੀਂ ਦੋਈ ਜਾਇਆ ਕਰਾਂਗੇ ਹੁਣ ਸਾਡੇ ਦੋਨ
ਕਿਹੜਾ ਛੱਡਦਾ ਜੀ ਉਹ ਬਲੌਗ ਚ ਲੱਗ ਹੋਣ ਲੱਗ ਗਿਆ ਜੀ। ਅੱਜ ਥੋੜੇ ਦਿਨਾਂ ਤੁਹਾਡਾ ਨਵਾਂ ਚੈਨਲ ਦਿਖਾਊਗਾ ਭਾਰਤ ਹੁਣੀ,
ਕੋਈ। ਹਾਂ, ਉਹ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਜੀ ਸਾਡੇ ਨਾਲ ਹੁਣ।
ਫਿਰ ਇਹ ਵੀ ਅੱਡ ਹੋਣ ਵਾਲੀ ਹੈ, ਫਿਰ ਜਸਮਨ ਨੂੰ ਚੈਨਲ ਆ ਜਾਣਾ ਜੀ ਅੱਗੇ ਦੀ ਅੱਗੇ, ਤਿੰਨ ਚੈਨਲ ਬਣਨੇ ਨੇ ਹੁਣ।
ਹਾਂ ਆ ਚੱਲ ਇਹ ਧੋਖੇ ਲੱਖ ਧੋ ਕਿਵੇਂ ਕਹਿੰਦਾ, ਦੁੱਖ ਦੇ ਤੂੰ ਹਜ਼ਾਰਾਂ ਹੱਸ ਹੱਸ ਕੇ ਸਿਆਂਗੇ, ਸੀ ਲਵਾਂਗੇ ਨੀ ਦੁੱਖ ਪਰ ਸੀ ਨਾ ਕਹਾਂਗੇ। ਦੇਖੋ ਜੀ ਆ ਗਿਆ ਤੇ ਆਹ ਦੇਖੋ ਜੀ, ਸਕੂਟਰੀ ਦੀ ਬੈਟਰੀ ਦੇ ਰਹਿ ਗਏ ਦੋ ਟੱਕ, ਟੱਕ ਸੀਗੇ ਚਾਰ।
ਬੈਟਰੀ ਵੀ ਦਿਖਾ ਦੇ, ਉਹ ਵੀ ਡਾਊਨ ਹੁੰਦੀ ਆ।
ਆਪਾਂ ਲੈਣਾ ਇਹਦਾ ਪੂਰਾ ਲਾਹਾ, ਕਿਉਂਕਿ ਲਾਹਾ ਤਾਂ ਕੰਮ ਹੋਇਆ ਪਿਆ ਸੂ ਗੜਿੱਲ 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 ਕੰਮ ਘੜਿੱਲ ਹੋਇਆ ਪਿਆ ਜੀ ਪੂਰਾ, ਕਿਉਂਕਿ ਵੋਟਾਂ ਦੇ ਦਿਨ ਨੇ, ਫਿਰਨਾ ਪੈਂਦਾ, ਫਿਰਨਾ ਤਾਂ ਪੈਂਦਾ ਕਿਉਂਕਿ ਕੰਮ ਪੂਰਾ ਕਰਨਾ ਪੈਂਦਾ ਘੜਿੱਲ।
ਵੋਟਾਂ ਤੱਕ ਨਹੀਂ ਦੇਣੀ ਅੰਕਲ। ਜੈਂਗੋ ਓਏ ਕੜੈਲੜੀ ਜੈਂਗੋ ਹੋਇਆ ਪਿਆ, ਹਿੱਲਣੀ।
ਕੀ ਕਰਨਾ ਪੈਂਦਾ?
ਘੜਿੱਲ।
ਹਾਂ, ਉਹ ਜੀ। ਕਹਿੰਦੇ ਇੱਕ ਮੰਦਭਾਗੀ ਘਟਨਾ, ਸਕੂਟਰੀ ਦੀ ਬੈਟਰੀ ਲੋ ਚੱਲੀ, ਟੱਕ ਰਹਿ ਗਏ ਦੋ, ਇਹ ਹੁਣੀ ਆਇਆ ਮਾੜਾ ਚਾਰਜ ਕਰੀ ਆ ਤੇ ਵੀ ਪਹੁੰਚ ਗਏ। ਕਿਉਂ ਜੱਸੂ? ਕਿਉਂਕਿ ਪੂਰਾ ਘੜਿੱਲ। ਆਪਾਂ ਹੁਣ ਪਹੁੰਚ ਟੈਲੀਕਾਮ ਦੇ ਜਾਣਾ ਜੀ ਆਪਾਂ। ਬਾਬਾ ਦੇਖੀ, ਬਾਬਾ, ਬਾਬਾ ਦੇਖੀ। ਚਲੋ ਜੀ, ਫੇਰ ਕਰਦੇ ਆਂ, ਕੋਈ ਐਮਰਜੈਂਸੀ ਪੈ ਗਈ, ਫੋਰ ਇਨ ਗੈਟ ਸਿਚੁਏਸ਼ਨ। ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ, ਬੈਟਰੀ ਹੋ ਗਈ ਜਮਾਂ ਲੋ, 0 ਕਿਲੋਮੀਟਰ ਦਿਖਾਉਂ। ਚੱਲੇ ਆ ਕੱਪੜੇ ਕੁੱਪੜੇ ਬਦਲ ਕੇ ਅੰਕਲ ਦੇ ਘਰੇ ਸਕੂਟਰੀ ਖੜਾਉਣ। ਚ ਤਾਂ ਲੋ ਅੰਕਲ ਆ ਗਿਆ ਘਰ ਹੀ। ਕੰਮ ਜੈਂਗੋ ਹੋਇਆ ਪਿਆ ਜੀ ਪੂਰਾ। ਓਕੇ ਪੂਰਾ ਜੀ। ਉਹ ਜੀ ਸਕੂਟਰੀ ਕਰਤੀ ਸੀ ਲੋ ਤੇ ਹੁਣ ਅਸੀਂ ਚੱਕ ਲਿਆ ਅੰਕਲ ਵਾਲਾ ਬੁਲਟ। ਹੁਣ ਅਸੀਂ ਕੰਮ ਅੱਜ ਪੂਰਾ ਘੜੇਲਾ ਤੇ ਬੁਲਟ ਤੇ ਗੇੜੇ ਦਵਾਂਗੇ ਹੁਣ ਪੂਰੇ ਖੁੱਲੇ ਖੁੱਲੇ ਗੱਫੇ ਨਾਲ। ਕਣਿਆ ਜੀ ਦੇਖੋ ਜੀ, ਧਾਮੀ ਸਾਡੇ ਨਾਲ ਹੈ ਨਹੀਂ।
ਉਹਦਾ ਫਿਰ ਵਲੌਗ
ਅੱਡ ਕਰਤਾ, ਅੱਡ ਕਰਤਾ ਉਹ। ਬੁਲਟ ਦੇ ਗੇੜੇ ਦਵਾਂਗੇ ਜੀ ਹੁਣ ਪੂਰੇ ਖੁੱਲੇ।
ਕੰਮ ਪੂਰਾ।
ਜੈਂਗੋ ਜੈਂਗੋ ਕਰਾਂ।
ਅਜੀਤ ਤੋਂ ਮੂੰਗਫਲੀ ਲਈਏ, ਅੱਜ ਬਰਗਰ ਖਵਾਇਆ।
ਨਹੀਂ, ਅੱਧੇ ਤੋਂ ਪਹਿਲਾਂ ਆਟਾ ਲੈ ਲਈਏ ਘਰ ਨੂੰ।
ਹੋਰ ਅਜੀਤ।